ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਰੇਟ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਉਸੇ ਹੀ ਜਗ੍ਹਾ ਤੇ ਘੁੰਮ ਰਹੇ ਨੇ। ਚੌਦਾਂ ਸੌ ਇੱਕ ਲਗਭਗ ਤੇਤੀ ਸੌ ਚੌਂਤੀ ਸੌ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਤੋਂ ਉਨਤਾਲੀ ਸੌ ਰੁਪਏ ਤੇ ਗਿਆਰਾਂ ਇੱਕੀ ਲਗਭਗ ਬਿਆਲੀ ਸੌ ਤਰਤਾਲੀ ਸੌ, ਜੋ ਟੋਪ ਦੀਆਂ ਢੇਰੀਆਂ ਲੱਗ ਰਹੀਆਂ ਨੇ। ਇਹ ਰੇਟ ਇੱਥੇ ਹੀ ਘੁੰਮ ਰਿਹਾ ਤੇ ਜਿਵੇਂ ਹੀ ਇਹ ਝੋਨਾ ਕਿਸਾਨਾਂ ਤੋਂ ਨਿਕਲ ਜਾਣਾ, ਉੱਦਾਂ ਹੀ ਰੇਟ ਦੇ ਵਿੱਚ ਫਿਰ ਤੇਜ਼ੀ ਦੇਖਣ ਨੂੰ ਮਿਲਦੀ ਹੈ, ਜੋ ਕਿ ਹਰ ਇੱਕ ਫਸਲ ਨਾਲ ਹੁੰਦਾ, ਚਾਹੇ ਉਹ ਝੋਨਾ ਹੋਵੇ, ਆਲੂ ਹੋਵੇ, ਲਸਣ ਹੋਵੇ, ਕੋਈ ਵੀ ਫਸਲ ਆਪਾਂ ਲੈ ਲਈਏ। ਕਣਕ ਦੀ ਗੱਲ ਕਰੀਏ, ਕਣਕ ਕਿਸਾਨਾਂ ਨੂੰ ਰੇਟ ਮਿਲਿਆ ਬਾਈ ਸੌ ਪਚੱਤਰ ਰੁਪਏ ਤੇ ਹੁਣ ਜੋ ਮੌਕੇ ਤੇ ਰੇਟ ਤਿੰਨ ਹਜ਼ਾਰ ਪਲੱਸ ਆਮ ਹੀ ਮੰਡੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਕਿਸਾਨੀ ਤੇ ਕਿਸਾਨ ਤਾਂ ਹੀ ਬਚ ਸਕਦਾ ਜੇ ਤੁਸੀਂ ਆਪਦਾ ਇੱਕ ਫਸਲ ਦਾ ਸਟੋਰ ਤੁਸੀਂ ਅਗੇਤਾ ਕਰਕੇ ਤੇ ਅਗਲੀ ਫਸਲ 'ਚੋਂ ਤੁਸੀਂ ਆਪਦਾ ਜੋ ਆਮਦਨੀ ਹੈ ਉਹਨੂੰ ਖਾਣਾ ਸ਼ੁਰੂ ਕਰੋਗੇ। ਸੋ ਇੱਕ ਫਸਲ ਦਾ ਸਟੋਕ ਆਪਦੇ ਕੋਲ ਰੱਖ ਕੇ ਜਦੋਂ ਆਫ ਸੀਜ਼ਨ ਆਏ ਉਦੋਂ ਤੁਸੀਂ ਉਹਨੂੰ ਵੇਚੋਗੇ, ਫਿਰ ਹੀ ਕਿਸਾਨੀ ਬਚ ਸਕਦੀ ਹੈ। ਆਪਦੇ ਗੋਡਾਊਨ ਵੀ, ਚਾਹੇ ਉਹ ਛੋਟੇ ਲੈਵਲ ਤੋਂ ਸ਼ੁਰੂ ਹੋਈਏ, ਆਪਦੇ ਗੋਡਾਊਨ ਵੀ ਬਣਾਉਣੇ ਪੈਣਗੇ ਤੇ ਫਸਲ ਦੇ ਵਿੱਚ ਵੀ ਬਦਲਾਵ ਲੈ ਕੇ ਆਉਣੇ ਪੈਣਗੇ। ਇਕੱਲੀ ਝੋਨੇ ਕਣਕ ਨਾਲ ਆਪਣਾ ਨਹੀਂ ਬਣਦਾ ਤੇ ਕਿੰਨੇ ਸਾਲਾਂ ਤੋਂ ਬਚਪਨ ਤੋਂ ਇਹੀ ਦੇਖ ਰਹੇ ਹਾਂ ਕਿ ਜਦੋਂ ਸਟੋਰ ਕਰਾਂਗੇ ਉਦੋਂ ਰੇਟ ਮਿਲੇਗਾ। ਘੱਟੋ ਘੱਟ ਅਗਲੇ ਪੰਜ ਸਾਲਾਂ ਦਾ ਪਲਾਨ ਬਣਾ ਕੇ ਚੱਲੀਏ ਕਿ ਅਗਲੇ ਪੰਜ ਸਾਲ ਬਾਅਦ ਮੇਰੇ ਕੋਲ ਆਪਦਾ ਕੋਈ ਨਾ ਕੋਈ ਗੋਡਾਊਨ ਹੋਏਗਾ, ਮੈਂ ਆਪਦੀ ਇੱਕ ਫਸਲ ਰੱਖਿਆ ਕਰਾਂਗਾ ਤੇ ਜੋ ਮੇਰੇ ਕੋਲ ਇੱਕ ਫਸਲ ਅਗੇਤੀ ਦਾ ਪੈਸਾ ਆਪਦੇ ਕੋਲ ਹੋਏਗਾ, ਫਿਰ ਹੀ ਇਹ ਫਸਲ ਚੱਕਰ ਤੋਂ ਆਪਾਂ ਬਾਹਰ ਨਿਕਲ ਸਕਦੇ ਹਾਂ ਤੇ ਕਿਸਾਨ ਵੀ ਐਵੇਂ ਹੀ ਬਚ ਸਕਦਾ। ਹੁਣ ਖੱਡਾ ਤਾਂ ਕਿਸਾਨਾਂ ਨੇ ਪਹਿਲਾਂ ਹੀ ਪੱਟਿਆ ਹੁੰਦਾ, ਪਰ ਉਹਨੂੰ ਭਰਦਿਆਂ ਭਰਦਿਆਂ ਕਰਜ਼ਾ ਭਾਵੇਂ ਚੱਕ ਲਏ, ਪਰ ਕਦੇ ਸੇਵਿੰਗ ਕਿਸਾਨ ਕੋਲ ਨਹੀਂ ਹੁੰਦੀ। ਸੋ ਥੋੜ੍ਹਾ ਥੋੜ੍ਹਾ ਹੀਲਾ ਵਸੀਲਾ ਕਰਕੇ ਅੱਜ ਨਹੀਂ ਤਾਂ ਘੱਟੋ ਘੱਟ ਆਉਣ ਵਾਲੇ ਚਾਰ ਪੰਜ ਸਾਲਾਂ ਤੱਕ ਤਾਂ ਆਪਾਂ ਕਰ ਸਕਦੇ ਹਾਂ, ਜੇ ਅੱਜ ਤੋਂ ਆਪਾਂ ਆਪਦੇ ਮਨ ਵਿੱਚ ਧਾਰੀਏ ਤਾਂ। ਸੋ ਇੱਦਾਂ ਆਪਾਂ ਨੂੰ ਕਰਨਾ ਪਏਗਾ ਕਿਸਾਨ ਵੀਰੋ। ਹਰ ਸਾਲ ਦਾ ਇਹੀ ਰੌਲਾ, ਜਦੋਂ ਫਸਲ ਮੰਡੀ 'ਚੋਂ ਕਿਸਾਨਾਂ ਦੇ ਹੱਥੋਂ ਨਿਕਲ ਜਾਂਦੀ ਹੈ, ਰੇਟ ਉਹਦੇ ਵੱਧਦੇ ਨੇ ਤੇ ਇਸ ਸਾਲ ਵੀ ਵਧਣਗੇ। ਸੋ ਇਹੀ ਅਪੀਲ ਹੈ ਤੁਹਾਨੂੰ ਕਿ ਆਪਦਾ ਥੋੜ੍ਹਾ ਬੈਲੈਂਸ ਬਣਾ ਕੇ ਇਹ ਖੇਤੀ ਨੂੰ ਬਚਾਇਆ ਜਾਏ ਤੇ ਲਾਹੇਵੰਦ ਬਣਾਇਆ ਜਾਵੇ। ਸੋ ਹੁਣ ਆਪਾਂ ਜੋ ਮੌਕੇ 'ਤੇ ਮੰਡੀ 'ਚ ਰੇਟ ਚੱਲ ਰਹੇ ਨੇ ਉਹਨਾਂ ਬਾਰੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਕੋਟਕਪੂਰਾ ਮੰਡੀ ਦੀ। ਇੱਥੇ ਗਿਆਰਾਂ ਇੱਕੀ ਸੈਂਤੀ ਸੌ ਤੋਂ ਬਿਆਲੀ ਸੌ ਪੱਚੀ ਰੁਪਏ, ਅਠਾਰਾਂ ਪਚਾਸੀ ਤਿੰਨ ਹਜ਼ਾਰ ਤੋਂ ਸੈਂਤੀ ਸੌ ਪੱਚੀ ਰੁਪਏ, ਸਤਾਰਾਂ ਅਠਾਰਾਂ ਉਨੱਤੀ ਸੌ ਤੋਂ ਛੱਤੀ ਸੌ ਅੱਸੀ ਰੁਪਏ, ਚੌਦਾਂ ਸੌ ਇੱਕ ਅਠਾਈ ਸੌ ਤੋਂ ਤੇਤੀ ਸੌ ਨੱਬੇ, ਪੰਦਰਾਂ ਸੌ ਨੌ ਉਨੱਤੀ ਸੌ ਤੋਂ ਇਕੱਤੀ ਸੌ ਰੁਪਏ, ਅਠਾਰਾਂ ਛਿਆਸੀ ਇਕੱਤੀ ਸੌ ਰੁਪਏ, ਪੀ ਬੀ ਇੱਕ ਉਨੱਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਅੱਸੀ ਰੁਪਏ। ਐਲਨਾਬਾਦ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਤੋਂ ਬੱਤੀ ਸੌ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਤੋਂ ਇਕੱਤੀ ਸੌ ਪਚੱਤਰ ਰੁਪਏ, ਚੌਦਾਂ ਸੌ ਇੱਕ ਉਨੱਤੀ ਸੌ ਪੰਜਾਹ ਤੋਂ ਲੈ ਕੇ ਚੌਂਤੀ ਸੌ ਉੱਨੀ ਰੁਪਏ, ਪੀ ਬੀ ਇੱਕ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਪੱਚੀ ਰੁਪਏ। ਉਸ ਤੋਂ ਬਾਅਦ ਸਰਸਾ ਮੰਡੀ ਅਠਾਰਾਂ ਸੰਤਾਲੀ ਤਿੰਨ ਹਜ਼ਾਰ ਦਸ ਰੁਪਏ, ਪੰਦਰਾਂ ਸੌ ਨੌ ਤੇਤੀ ਸੌ ਪੰਜਾਹ ਰੁਪਏ, ਪੀ ਬੀ ਇੱਕ ਤਿੰਨ ਹਜ਼ਾਰ ਪੰਜਾਹ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਇਕਾਹਠ ਰੁਪਏ, ਅਠਾਰਾਂ ਪਚਾਸੀ ਛੱਤੀ ਸੌ ਤੀਹ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਪੈਂਤੀ ਰੁਪਏ, ਗਿਆਰਾਂ ਇੱਕੀ ਚੌਂਤੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਭੱਟੂ ਮੰਡੀ ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ, ਪੰਦਰਾਂ ਸੌ ਨੌ ਬੱਤੀ ਸੌ ਪੱਚੀ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਪੰਜ ਰੁਪਏ, ਪੀ ਬੀ ਇੱਕ ਸਤਾਈ ਸੌ ਪੰਜਾਹ ਰੁਪਏ, ਅਠਾਰਾਂ ਪਚਾਸੀ ਛੱਤੀ ਸੌ ਨੱਬੇ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਪਚਾਸੀ ਰੁਪਏ। ਟੋਹਾਣਾ ਮੰਡੀ ਚੌਦਾਂ ਸੌ ਇੱਕ ਚੌਂਤੀ ਸੌ ਚਾਲੀ ਰੁਪਏ, ਅਠਾਰਾਂ ਪਚਾਸੀ ਛੱਤੀ ਸੌ ਪੱਚੀ ਰੁਪਏ, ਸਤਾਰਾਂ ਅਠਾਰਾਂ ਪੈਂਤੀ ਸੌ ਵੀਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਬੱਤੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲੀ ਸੈਂਤੀ ਸੌ ਇੱਕੀ ਰੁਪਏ। ਰਤੀਆ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਬੱਤੀ ਸੌ ਪੱਚੀ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਇੱਕ ਰੁਪਏ, ਸਤਾਰਾਂ ਅਠਾਰਾਂ ਛੱਤੀ ਸੌ ਇੱਕ ਰੁਪਏ, ਪੀ ਬੀ ਇੱਕ ਤਿੰਨ ਹਜ਼ਾਰ ਤੇਤੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਫਤਿਹਾਬਾਦ ਮੰਡੀ ਦੀ ਗੱਲ ਕਰੀਏ, ਚੌਦਾਂ ਸੌ ਇੱਕ ਕੰਬਾਈਨ ਵਾਲਾ ਚੌਂਤੀ ਸੌ ਪਚੱਤਰ ਰੁਪਏ, ਗਿਆਰਾਂ ਇੱਕੀ ਇਕਤਾਲੀ ਸੌ ਰੁਪਏ, ਪੰਦਰਾਂ ਸੌ ਨੌ ਚੌਂਤੀ ਸੌ ਰੁਪਏ। ਜੀਂਦ ਮੰਡੀ ਸਤਾਰਾਂ ਅਠਾਰਾਂ ਹੱਥ ਵਾਲਾ ਉਨਤਾਲੀ ਸੌ ਰੁਪਏ, ਗਿਆਰਾਂ ਇੱਕੀ ਤਰਤਾਲੀ ਸੌ ਪੈਂਹਠ ਰੁਪਏ, ਅਠਾਰਾਂ ਪਚਾਸੀ ਚਾਰ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋਨੀਪਤ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਇਕਵੰਜਾ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਇਕਾਹਠ ਰੁਪਏ, ਅਠਾਰਾਂ ਪਚਾਸੀ ਚਾਰ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਕੈਥਲ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਤੇਤੀ ਸੌ ਸੋਰੀ ਪੈਂਤੀ ਸੌ ਪਚਵੰਜਾ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਉਨਤਾਲੀ ਸੌ ਪੰਤਾਲੀ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਅੰਮ੍ਰਿਤਸਰ ਸਾਹਿਬ ਮੰਡੀ ਸਤਾਰਾਂ ਅਠਾਰਾਂ ਕੰਬਾਈਨ ਵਾਲਾ ਛੱਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਪਚਾਸੀ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਬਿਆਲੀ ਸੌ ਪੱਚੀ ਰੁਪਏ, ਗਿਆਰਾਂ ਇੱਕੀ ਹੱਥ ਵਾਲਾ ਚੁਤਾਲੀ ਸੌ ਪੱਚੀ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਪੱਚੀ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਫਤਿਹਗੜ੍ਹ ਚੂੜੀਆਂ ਮੰਡੀ ਸਤਾਰਾਂ ਅਠਾਰਾਂ ਹੱਥ ਵਾਲਾ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਸੈਂਤੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਤਰਤਾਲੀ ਸੌ ਅੱਸੀ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਬਿਆਲੀ ਸੌ ਦਸ ਰੁਪਏ, ਪੰਦਰਾਂ ਸੌ ਨੌ ਤਿੰਨ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਪੀਲੂ ਖੇੜਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਚੁਤਾਲੀ ਸੌ ਪੰਜ ਰੁਪਏ, ਸਤਾਰਾਂ ਅਠਾਰਾਂ ਉਨਤਾਲੀ ਸੌ ਪੰਦਰਾਂ ਰੁਪਏ, ਅਠਾਰਾਂ ਪਚਾਸੀ ਇਕਤਾਲੀ ਸੌ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਦਸ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਮੁਕਤਸਰ ਸਾਹਿਬ ਮੰਡੀ ਅਠਾਰਾਂ ਸੰਤਾਲੀ ਕੰਬਾਈਨ ਵਾਲਾ ਉਨੱਤੀ ਸੌ ਪਚਵੰਜਾ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਰੁਪਏ, ਅਠਾਰਾਂ ਪਚਾਸੀ ਸੈਂਤੀ ਪਚਾਸੀ, ਸਤਾਰਾਂ ਅਠਾਰਾਂ ਛੱਤੀ ਸੌ ਸੱਤਰ ਰੁਪਏ, ਗਿਆਰਾਂ ਇੱਕੀ ਬਿਆਲੀ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸਮਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਇਕੱਤੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪਚੱਤਰ ਰੁਪਏ, ਗਿਆਰਾਂ ਇੱਕੀ ਅਠੱਤੀ ਸੌ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਰੁਪਏ, ਚੌਦਾਂ ਸੌ ਇੱਕ ਤੇਤੀ ਸੌ ਪਚੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ।
ਪਾਤੜਾਂ ਮੰਡੀ ਗਿਆਰਾਂ ਇੱਕੀ ਕੰਬਾਈਨ ਵਾਲਾ ਅਠੱਤੀ ਸੌ ਰੁਪਏ, ਅਠਾਰਾਂ ਪਚਾਸੀ ਛੱਤੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ, ਪੰਦਰਾਂ ਸੌ ਨੌ ਤੇਤੀ ਸੌ, ਚੌਦਾਂ ਸੌ ਇੱਕ ਚੌਂਤੀ ਸੌ ਤੀਹ ਰੁਪਏ, ਪੀ ਸੱਤ ਝੋਨਾ ਚੌਂਤੀ ਸੌ ਪੰਦਰਾਂ ਰੁਪਏ। ਨਾਭਾ ਮੰਡੀ ਪੰਦਰਾਂ ਸੌ ਨੌ ਸਤਾਈ ਸੌ ਤੋਂ ਲੈ ਕੇ ਬੱਤੀ ਸੌ ਅੱਸੀ ਰੁਪਏ, ਸੋਲਾਂ ਬਾਨਵੇਂ ਇਕੱਤੀ ਸੌ ਅੱਸੀ ਰੁਪਏ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਸੈਂਤੀ ਸੌ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਪੰਜਾਹ ਰੁਪਏ, ਗਿਆਰਾਂ ਇੱਕੀ ਬਿਆਲੀ ਸੌ ਪੈਂਤੀ ਰੁਪਏ, ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ, ਪੀ ਸੱਤ ਬੱਤੀ ਸੌ ਵੀਹ ਰੁਪਏ। ਬਟਾਲਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਚੁਤਾਲੀ ਸੌ ਨੱਬੇ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਤਰਤਾਲੀ ਸੌ ਪਚਾਨਵੇਂ ਰੁਪਏ, ਸਤਾਰਾਂ ਅਠਾਰਾਂ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਕੰਬਾਈਨ ਵਾਲਾ ਉਨਤਾਲੀ ਸੌ ਵੀਹ ਰੁਪਏ, ਪੰਦਰਾਂ ਸੌ ਨੌ ਇਕੱਤੀ ਸੌ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਪੰਜਾਹ ਰੁਪਏ। ਸੰਗਰੂਰ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਤੋਂ ਲੈ ਕੇ ਚੌਂਤੀ ਸੌ ਦਸ ਰੁਪਏ, ਅਠਾਰਾਂ ਸੰਤਾਲੀ ਉਨੱਤੀ ਸੌ ਅੱਸੀ ਰੁਪਏ, ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ, ਸਤਾਰਾਂ ਅਠਾਰਾਂ ਛੱਤੀ ਸੌ ਸੱਤਰ ਰੁਪਏ, ਚੌਦਾਂ ਸੌ ਇੱਕ ਚੌਂਤੀ ਸੌ ਸੱਠ ਰੁਪਏ। ਬਰਵਾਲਾ ਮੰਡੀ ਗਿਆਰਾਂ ਇੱਕੀ ਹੱਥ ਵਾਲਾ ਤਰਤਾਲੀ ਸੌ ਇੱਕ ਰੁਪਏ, ਗਿਆਰਾਂ ਇੱਕੀ ਕੰਬਾਈਨ ਵਾਲਾ ਸੈਂਤੀ ਸੌ ਇੱਕੀ ਰੁਪਏ, ਅਠਾਰਾਂ ਪਚਾਸੀ ਹੱਥ ਵਾਲਾ ਉਨਤਾਲੀ ਸੌ ਇਕਵੰਜਾ ਰੁਪਏ, ਸਤਾਰਾਂ ਅਠਾਰਾਂ ਹੱਥ ਵਾਲਾ ਅਠੱਤੀ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਸ ਤੋਂ ਬਾਅਦ ਨੂੰਹ ਮੰਡੀ ਦੀ ਗੱਲ ਕਰਦੇ ਹਾਂ। ਗਿਆਰਾਂ ਇੱਕੀ ਹੱਥ ਵਾਲਾ ਬਿਆਲੀ ਸੌ ਸੱਠ ਰੁਪਏ, ਸਤਾਰਾਂ ਅਠਾਰਾਂ ਅਠੱਤੀ ਸੌ ਗਿਆਰਾਂ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਪੰਜਾਹ ਰੁਪਏ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਦੇ ਨਾਲ ਨਾਲ ਕਿਸੇ ਮੇਰੇ ਕਿਸਾਨ ਵੀਰ ਨੇ ਮੰਡੀ ਦੇ ਵਿੱਚ ਆਪਦਾ ਝੋਨਾ ਵੇਚਿਆ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਕਿਹੜੀ ਵੈਰਾਈਟੀ ਸੀ, ਕੀ ਰੇਟ ਲੱਗਿਆ, ਕਿਹੜੀ ਮੰਡੀ ਦੇ ਵਿੱਚ ਵੇਚਿਆ, ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਤੇ ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।